ਦੇਖੋ ਬਹੁਤ ਪਿਆਰੀ ਬੱਚੀ ਹੈ ਔਰ ਜੋ ਇਹਨੇ ਲਫਜ਼ ਬੋਲੇ ਨੇ ਦਿਲੋਂ ਨਿਕਲੇ ਇਹਦੇ ਉਹ ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ ਮੈਂ ਜੋੜ-ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬਤ ਦੇ ਪਲਾ ਚੈਰੀਟੇਬਲ ਟਰਸਟ ਬਣਾ ਅਡਾਪਟ ਕਰ ਰਹੇ ਹਾਂ ਇਹ ਡਾਕਟਰ ਬਣੇ ਇੰਜੀਨੀਅਰ ਬਣੇ ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ ਦਸ ਤੇ ਦਾ ਪੂਰਾ ਖਰਚਾ ਜਿਹੜਾ ਉਹ ਉਠਾਇਆ ਗਿਆ ਦਾ ਅੱਜ ਤੋਂ ਬੱਚੀ ਸੱਟੀ ਹੈ ਕੀ ਨਾਮ ਤੁਹਾਡਾ ਇਕਾਗਰਦੀਪ ਕੋਰ ਇਕਾਗਰ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੋ ਕੋਲ ਆਈ ਮੈਂ ਆ ਸਾਰੇ ਟੀਮ ਲਈ ਥੈਂਕ ਯੂ ਕਰਨਾ ਚਾਹੁੰਦੀ ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ ਬਹੁਤ ਵਧੀਆ ਟੀਮ ਹੈ ਤੇ ਹੁਣ ਮੈਂ ਜਿਉ ਵੱਡੀ ਹੋऊंगी ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ ਉਹਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਵਾਂਗੀ ਮਤਲਬ ਮੈਂ ਲਗੋਂ ਨਾ ਸਾਰੇ ਪੈਸੇ ਇਕੱਠੇ ਕਰੂੰਗੀ ਫਿਰ ਮੈਂ ਇਹਨਾਂ ਨੂੰ ਦਵਾਂਗੀ ਵੀ ਇਹ ਨਹੀਂ ਕਰੇਗੀ ਵੀ ਨਾ ਤੂੰ ਡਾਕਟਰ ਬਣੇਗੀ ਕੀ ਬਣਾ ਡਾਕਟਰ ਇਹ ਕੀ ਕਰਨਾ ਚ ਕੀ ਬੰਨਾ ਚਾਹੁੰਦੇ ਤੁਸੀਂ ਮੈਂ ਡਾਕਟਰ ਬੰਨਾ ਚਾਹੁੰਦੀ ਹਾਂ ਬਸ ਤੇ ਤੂੰ ਕਮਾਕੇ ਨਹੀਂ ਨਾ ਉਹ ਤੂੰ ਹਾਂ ਫਿਰ ਮੈਂ ਤੈਨੂੰ ਕਮਾਕੇ ਦਵਾਂਗੀ ਦੇਖੋ ਅਜਾ ਤਾਂ ਤਰਨਤਨ ਵਿੱਚ ਸੰਦੀਪ ਦੇ ਘਰ ਆਇਆ ਉਹਦੇ ਫਾਦਰ ਸਾਹਿਬ ਨੇ ਉਹਦੀ ਵਾਈਫ ਉਹਦੀ ਉਹਦੀ ਬੇਟੀ ਛੋਟੀ ਜੀ ਸਭ ਨੂੰ ਮਿਲਣ ਅਸੀਂ ਦੁੱਖ ਸਾਂਝਾ ਕਰਨ ਆਏ ਉਹਨਾਂ ਨਾਲ ਕਿ ਬਹੁਤ ਵੱਡਾ ਬਾਣਾ ਵਰਤਿਆ ਇਹ ਔਰ ਬੜਾ ਦੁਖਦਾਈ ਘਟਨਾ ਸੀ ਜਦੋਂ ਸਾਨੂੰ ਪਤਾ ਲੱਗਿਆ ਕਿ ਜੋਰਜਿਆ ਵਿੱਚ ਜਿਹੜੇ ਗੈਸ ਲੀਕ ਹੋਣ ਕਰਕੇ ਉੱਥੇ ਕੋਈ 12 ਬੰਦਿਆਂ ਦੀ ਜਿਹੜੀ ਡੈਥ ਹੋ ਗਈ ਸੀ ਜਿਨ੍ਹਾਂ ਚੋਂ 11 ਪੰਜਾਬ ਦੇ ਸੀ ਸੋ ਫਿਰ ਸਰਕਾਰ ਨਾਲ ਵੀ ਅਸੀਂ ਟੱਚ ਵਿੱਚ ਰਹੇ ਜਾਂ ਕਿ ਉਹਦੀ ਡੈੱਡ ਬੋਡੀਆਂ ਇੱਥੇ ਮੰਗਾਈਆਂ ਜਾਣ ਜਿਸ ਤਰ੍ਹਾਂ ਡੈੱਡ ਬੋਡੀਆਂ ਪਹਿਲਾਂ 4 ਆਈਆਂ ਫਿਰ 3 ਆਈਆਂ ਫਿਰ 2 ਇਸ ਤਰ੍ਹਾਂ ਆਈਆਂ ਤਾਂ ਸਾਡੇ ਸਰਬਤ ਦੇ ਪਹਿਲਾ ਟੀਮ ਦੇ ਜਿਹੜੀ 헤ਡ ਸਾਬ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ ਸੋ ਅੰਮ੍ਰਿਤਸਰੋਂ ਉਹਨਾਂ ਦੇ ਪੇਪਰ ਕਲੀਅਰ ਕਰਾ ਕੇ ਸਾਡੀਆਂ ਗੱਡੀਆਂ ਸੀ ਸਾਡੀਆਂ ਸ਼ਾਵ ਬੈਨ ਹੋ ਗਈਆਂ ਐਮਬੂਲੈਂਸਸ ਲੈ ਕੇ ਸਾਡੀ ਕੋਸ਼ਿਸ਼ ਇਹ ਸੀ ਕਿ ਕਰ ਕਰ ਜਿਹੜੀ ਅਸੀਂ ਉਹਨਾਂ ਦੀ ਡੈੱਡ ਬੋਡੀ ਪਹੁੰਚਾਈਏ ਉਰਡਰ ਬੁਨੀਏ ਕਰਨੋਂ ਕੋਲ ਪਹੁੰਚਾਈਆਂ ਸਾਰੀਆਂ ਚਾਹੇ ਉਹ ਪਟਿਆਲਾ ਸੀ ਚਾਹੇ ਸੰਗਰੂਰ ਸੀ ਚਾਹੇ ਮੋਗਾ ਸੀ ਚਾਹੇ ਖੰਨਾ ਸੀਗਾ ਸੋ ਉਸ ਪਾਸੇ ਪਹੁੰਚਾ ਕੇ ਨਾਲ ਹੀ ਸਾਡੀ ਟੀਮਾਂ ਗਈਆਂ ਤੇ ਸੰਸਕਾਰ ਕੀਤਾ ਗਿਆ ਤੇ ਉਹਦੇ ਦੋਸ਼ ਸ਼ਾਮਲ ਹੋ ਕੇ ਮੇਨ ਚੀਜ਼ ਐਸੀ ਕਿ ਸਰਵੇ ਕੀਤਾ ਜਾਏ ਕਿ ਜਿਹੜਾ ਬੱਚਾ ਬਾਹਰ ਕਮਾਨ ਗਿਆ ਸੀ ਆਫ ਕੋਰਸ ਇਹਨੇ ਉਹ ਅਮੀਰ ਦਾ ਹੈ ਨਹੀਂ ਸੀ ਜਿਹ ਹੁੰਦੇ ਤਾਂ ਜਾਂਦੇ ਨਾ ਬਾਹਰ ਤੇ ਸਾਰਾ ਜਾਇਜ਼ਾ ਲਿਆ ਗਿਆ ਸੋ ਲੋੜ ਮੁਤਾਬਕ ਜਿਨ੍ਹਾਂ ਦੇ ਘਰ ਬਣਨ ਵਾਲੇ ਨੇ ਜਾਂ ਘਰ ਰਿਪੇਅਰ ਹੋਣ ਵਾਲੇ ਨੇ ਜਿੱਦਾਂ ਅਸੀਂ ਹੁਣ ਇੱਥੇ ਖੜੇ ਆ ਦੇਖਿਆ ਇੱਥੇ ਰਹਿੰਦੀ ਹੈ ਫੈਮਿਲੀ ਤੇ ਇਹਨੂੰ ਅਸੀਂ ਮੇਨਟੇਨੈਂਸ ਪੂਰੀ ਇਹਦੀ ਕਰਾਵਾਂਗੇ ਚਾਰ ਪੰਜ ਘਰ ਨੇ ਸਾਰਾ ਚ ਜਿਹੜੇ ਕੀ ਕੁਝ ਬਣਨ ਵਾਲੇ ਨੇ ਕੁਝ ਰਿਪੇਅਰ ਹੋਣ ਵਾਲੇ ਨੇ ਉਹ ਸਾਰਾ ਟਸਟ ਕਰਾ ਕੇ ਦੇਗਾ ਤੇ ਪੈਨਸ਼ਨ ਜਿਹੜੀ ਅਸੀਂ ਹਰ ਪਰਿਵਾਰ ਨੂੰ 5000 ਰੁਪਏ ਪੈਨਸ਼ਨ ਜਿਹੜੀ ਆ ਉਹ ਤਾਂ ਅਸੀਂ ਲੈ ਹੀ ਰਹੇ ਹਾਂ ਤੇ ਬੱਚੀਆਂ ਜਿੰਦਾ ਛੋਟੀਆਂ ਨੇ ਜਿੰਦਾ ਹੁਣਾਂ ਬੱਚੀ ਦੇਖੀ 7 ਸਾਲ ਦੀ ਆ ਸਕੂਲ ਚ ਪੜ ਰਹੀ ਆ ਜਿੰਦਾ ਵੀ ਲੋੜ ਪੈਗੀ ਟਸਟ ਹੈਲਪ ਪੂਰੀ ਕਰੇਗਾ ਲੇਕਿਨ ਅੱਜ ਜਿਹੜਾ ਅਸੀਂ ਇਹਨਾਂ ਨੂੰ 2 ਲੱਖ ਰੁਪਏ ਦੀ ਮੈਥਿਕ ਜਿਹੜੀ ਐਫ ਡੀ ਆ ਅਸੀਂ ਜਿਹੜੀ ਕਿ ਕਰਾਉਂਦੇ ਹਾਂ ਟਸਟ ਵੱਲੋਂ ਸਾਡਾ ਇਹ ਸਕੀਮ ਆ ਸਾਡੀ ਇਹ ਸੋ ਉਹ ਫਿਕਸਡ ਬੋਸ ਹੋਏਗਾ ਜਦੋਂ ਬੱਚੇ ਵਿਆਹ ਦੇ ਲਾਇਕ ਹੋਏਗੀ ਤੇ ਉਦੋਂ ਤੱਕ ਇਹ ਪੈਸੇ ਜਿਹੜੇ 4-5 ਗੁਣਾ ਹੋ ਜਾਂਦੇ ਨੇ ਸੋ ਉਹ ਪੈਸਾ ਉਸ ਟਾਈਮ ਤੇ ਇਹਨਾਂ ਨੂੰ ਮਿਲੇਗਾ ਬਸ ਅਸੀਂ ਸਿਰਫ ਦੁੱਖ ਸਾਂਝੇ ਕਰ ਸਕਦੇ ਹਾਂ ਕਿਉਂਕਿ ਜਿਹੜਾ ਬੱਚਾ ਚਲਾ ਗਿਆ ਉਹ ਵਾਪਸ ਅਸੀਂ ਲੈ ਨਹੀਂ ਸਕਦੇ ਲੇਕਿਨ ਇਹ ਇੱਕ ਸਾਡਾ ਫਰਜ਼ ਬਣਦਾ ਕਿ ਅਸੀਂ ਹੁਣ ਪਰਿਵਾਰ ਨਾਲ ਖੜੀਏ ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਹੈਗੀਆਂ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਟੀਮ ਇੱਥੇ ਪ੍ਰਧਾਨ ਜੀ ਹੈਗੇ ਨੇ ਇੱਥੇ ਤੁਹਾਡੇ ਤਰਨ ਤਰਨ ਜਯੋਦਾ ਜੀ ਤੇ ਸਾਰੀ ਟੀਮ ਜਿਹੜੀ ਸਾਡੀ ਹੈ ਇਹ ਇਹਨਾਂ ਨਾਲ ਖੜੀ ਆ ਪੂਰੀ ਹਾਂਜੀ ਮੈਂ ਬਲਵੰਤ ਸਿੰਘ ਮੇਰਾ ਬੇਟਾ 2 ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ ਉਹਨਾਂ ਦੀ ਮੌਤ ਹੋਣ ਕਰਕੇ ਸਭਾਤ ਖਾਲਸਾ ٹرسٹ ਤੇ ਚੈਰੀਟੇਬਲ ਵਾਲਿਆਂ ਨੇ ਮੇਰੀ ਬਹੁਤ ਮਦਦ ਕੀਤੀ ਆ ਮੈਂ ਆ ਤੈਹ ਦਿਲੋਂ ਬਰਾਏ ਸਾਹਿਬ ਦਾ ਤੈਹ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਵਿਸ਼ਵਾਸ ਦਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕੇ ਆਂ ਤੁਹਾਡੀ ਮਦਦ ਕਰਾਂਗੇ ਮੈਂ ਪ੍ਰਸ਼ਾਸਨ ਕੋ ਵੀ ਸਰਕਾਰ ਕੋ ਵੀ ਮੰਗ ਕਰਦਾ ਪੇ ਸਾਡੀ ਜਿਹੜੀ ਆ ਪੇ ਘਰ ਦੀ ਹਾਲਤ ਵੇਖ ਕੇ ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ ਇਹ ਇਹ ਮੇਰੇ بیٹے ਦੀ ਜਿਹੜੀ ਆ ਡੈਡ ਬੋਡੀ ਆ ਅਬਰਾਈ ਸਾਹਿਬ ਦੇ صدਕਾ ਅਹੀਂ ਲੈ ਸਕੇ ਹੈ ਤੇ ਗਰੀਬ ਪਰਿਵਾਰ ਹੀ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ ਅਹੀਂ ਕਿਹੇ ਹਾਲਤ ਵਿੱਚ ਵੀ ਉਹਨਾਂ ਦੀ ਬੋਡੀ ਨੂੰ ਮਗਾ ਨਹੀਂ ਸਕਦੇ ਅਬ ਰਾਏ ਸਾਹਿਬ ਦੇ ਫਤਕਾ ਜੋ ਇਹਨਾਂ ਨੇ ਉਪਰਾਲਾ ਟੈਸਟ ਨੇ ਕੀਤਾ ਮੈਂ ਤੈ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਮੇਰਾ ਨਾਮ ਬਲਜੀਤ ਗੌਰ ਹੈ ਮੇਰੇ ਹਸਬੰਦ ਆ 2 ਸਾਲ ਪਹਿਲਾਂ ਗਏ ਹੋਏ ਸੀ ਦੁਬਈ ਗਏ ਸੀ ਦੁਬਈ ਤੋਂ ਅੱਗੇ ਉਹਨਾਂ ਨੂੰ ਆਈਡੀ ਵਗੈਰਾ ਬਣਾ ਕੇ ਜੋਰਜੀਆ ਨੂੰ ਚਲੇ ਗਏ ਤੇ ਜੋਰਜੀਆ ਉੱਥੇ ਗਏ ਕਾਫੀ ਟਾਈਮ ਠੀਕ ਸਰਕਲ ਸਾਡਾ ਚੱਲ ਰਿਹਾ ਸੀ ਤੇ ਉਹਨਾਂ ਨੂੰ ਸਾਨੂੰ ਪਤਾ ਲੱਗਿਆ ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ਼ ਦਾ ਕੋਈ ਤੂਫਾਨ ਆਇਆ ਉੱਥੇ ਤੂਫਾਨ ਆਣ ਕਰਕੇ ਉਹਨਾਂ ਦਾ ਲਾਈਟ ਬੰਦ ਹੋ ਗਈ ਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ ਜਨਰੇਟਰ ਅੰਦਰ ਲਾਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ ਜਿਹੜੇ ਕਿ ਸਾਰੇ ਜਾਨੇ ਸੁੱਤੇ ਦੇ ਸੁੱਤੇ ਹੀ ਰਹਿ ਗਏ 12 ਜਾਨੇ ਟੀਮ ਸਰਬਤ ਪਹਲਾ ਵਾਲੀ ਟੀਮ ਨੇ ਮਤਲਬ ਕਿ ਸਾਡੇ ਹਸਬੰਦ ਨੂੰ ਮੰਗਵਾਇਆ ਉਧਰੋਂ ਮੇਰੇ ਨੂੰ ਤੇ ਇਹਨਾਂ ਰਾਹੀਂ ਸਾਡਾ ਸਾਰਾ ਇਹ ਕੰਮ ਹੋਇਆ ਸੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਸਰਬਤ ਪਹਲਾ ਵਾਲਿਆ ਦੇ ਕਿ ਕਿ ਸਾਡੇ ਕੋਈ ਨਹੀਂ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬੋਡੀ ਆ ਸਕਣ ਇਹ ਟਰਸਟ ਵਾਲਿਆਂ ਨੇ ਮਰਾਇ ਤੇ ਆਬਰਾਏ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ ਉਹਨਾਂ ਨੇ ਮੈਨੂੰ ਮਤਲਬ 5000 ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ ਬਿਲਕੁਲ ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ ਕਿਸੇ ਹੋਰ ਨਾ ਨਾਵੇ ਤਾਂ ਅਸੀਂ ਇਹ ਗੱਲ ਕਰਾਂਗੇ ਜਿੰਨਾ ਵੀ ਹੋ ਕੇ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜਾਣ ਲਿਖਣ ਜੋਬ ਦੇਣ ਵਧੀਆ ਬਾਹਰ ਨਾ ਜਾਣਾ ਪਵੇ ਜਿਵੇਂ ਅੱਜ ਮੇਰੀ ਬੇਟੀ ਤੇ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ